Pehalgam ਅੱਤਵਾਦੀ ਹਮਲਾ, ਜਿਸ ਨੇ ਦੇਸ਼ ਅਤੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਅੱਤਵਾਦੀਆਂ ਵੱਲੋਂ ਹਿੰਦੂ ਮੁਸਲਮਾਨਾਂ ਵਿਚਕਾਰ ਧਾਰਮਿਕ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਕਿਤੇ ਨਾ ਕਿਤੇ ਦੇਸ਼ ਅਤੇ ਗੋਦੀ ਮੀਡੀਆ ਦੇ ਜਿਹੜੇ ਕੁਝ ਘਟੀਆ ਮਾਨਸਿਕਤਾ ਦੇ ਲੋਕ ਹੈ, ਉਹ ਅੱਤਵਾਦੀਆਂ ਦੇ ਇਸ ਮਕਸਦ ਨੂੰ ਕਾਮਯਾਬ ਕਰਨ ਦੇ ਵਿੱਚ ਲੱਗੇ ਹੋਏ ਨੇ।
ये kashmir खाली होना चाहिए पूरे मुसलमानों से।
वहां पर हिंदुओं के साथ जो है।
ये हिंदुओं हिंदुओं क्यों कह रहे हैं?
ਦੇਸ਼ 'ਚ ਕਸ਼ਮੀਰੀ ਸਟੂਡੈਂਟਸ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਕੁਝ ਲੋਕ ਉਹਨਾਂ ਵਿੱਚੋਂ ਐਗਜ਼ਾਮਪਲਸ ਨੇ।
हम अभी कश्मीरी स्टूडेंट्स हैं जो अभी चंडीगढ़ में है, हमारे साथ बहुत ज़्यादा टॉर्चर किया जा रहा है।
godi media ਤੁਹਾਨੂੰ 26 ਮੌਤਾਂ ਬਾਰੇ ਤਾਂ ਦੱਸੇਗਾ, ਪਰ ਹਿੰਦੂ ਮੁਸਲਿਮ ਤਾਂ ਕਰੇਗਾ, ਪਰ ਤੁਹਾਨੂੰ ਇਹ ਨਹੀਂ ਦੱਸੇਗਾ ਕਿ ਉਹਨਾਂ ਬੇਕਸੂਰ ਜਾਨਾਂ ਵਿੱਚੋਂ ਇੱਕ ਮੁਸਲਮਾਨ ਨੇ ਵੀ ਲੋਕਾਂ ਨੂੰ ਬਚਾਉਣ ਦੀ ਖਾਤਰ ਆਪਣੀ ਜਾਨ ਦੇ ਦਿੱਤੀ।
की तरफ से पहला फायर पीछे से मारा फिर।
सैयद आदिल हुसैन शाह को इसलिए गोली मार दी क्योंकि उसने आतंकियों से राइफल खींचने की कोशिश करी नहीं।
और खुद सीने पे गोली खाई, ये दिखाने की हिम्मत भी इस देश की godi media के अंदर नहीं है।
ਗਲਤੀ ਅੱਤਵਾਦੀਆਂ ਨੇ ਕੀਤੀ ਹੈ ਤੇ ਪੂਰਾ kashmir ਇਸ ਦੀ ਸਜ਼ਾ ਭੁਗਤੇਗਾ। ਤੇ ਇਹ ਉਹ ਵਪਾਰੀ ਨੇ ਜਿਹੜੇ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਗਰਮ ਕੱਪੜੇ ਵੇਚਣ ਆਉਂਦੇ ਨੇ, ਪਰ ਇਹਨਾਂ ਨੂੰ ਵੀ ਕੁਝ ਘਟੀਆ ਲੋਕ ਜਿਹੜੇ ਆ ਨਫ਼ਰਤ ਭਰੀ ਨਿਗਾਹ ਨਾਲ ਦੇਖਦੇ ਨੇ।
वो स्थान है ना बाबा, तो आप एक बार जय श्री राम बोलो।
हम तो यहाँ पढ़ो, आप पढ़ो। अरे आपका मजहब है ना, आप हमारे मजहब नहीं का नहीं बोलोगे।
ਇੱਕ ਸਾਈਡ ਜਿੱਥੇ ਏਅਰਲਾਈਨਸ ਵੱਧ ਰੇਟ ਤੇ ਟਿਕਟਾਂ ਵੇਚ ਰਹੀ ਹੈ, ਉੱਥੇ ਹੀ ਕਸ਼ਮੀਰੀ ਟੈਕਸੀ ਅਤੇ ਆਟੋ ਡਰਾਈਵਰ ਜਿਹੜੇ ਆ ਟੂਰਿਸਟ ਨੂੰ ਫ੍ਰੀ ਏਅਰਪੋਰਟ, ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਤੱਕ ਛੱਡ ਕੇ ਆਉਣ ਦੀ ਫ੍ਰੀ ਸਰਵਿਸਾਂ ਦੇ ਰਹੇ ਨੇ।
कि आप सब कुछ फ्री है हमारी तरफ से, हम आपके लिए यहाँ पे बैठे हैं।
वो कश्मीरी लोग बोलते हैं आप हमारे घर पे आओ, पैसा चाहिए तो हम देंगे, खाना हमको यहाँ खाना बना भी दिया।
ਤੇ ਉੱਥੇ ਦੇ ਧਾਰਮਿਕ ਸਥਾਨਾਂ ਨੇ ਵੀ ਮਦਦ ਦਾ ਹੱਥ ਅੱਗੇ ਕੀਤਾ ਅਤੇ ਮਾਨਵਤਾ ਦੀ ਸੇਵਾ ਵੱਧ ਚੜ੍ਹ ਕੇ ਕਰਨ ਦਾ ਕੰਮ ਕੀਤਾ।
आप कोई भी चीज़ चाहिए हो, पैसे चाहिए हो, आपको मिले। मैंने जितने दिन आप यहाँ रहना चाहो आप रह सकते।
ਤੇ ਅਗਰ ਹਰ ਕਸ਼ਮੀਰੀ ਕੱਟੜ ਅਤੇ ਅੱਤਵਾਦੀ ਹੁੰਦਾ ਤਾਂ ਉਹ ਅਲੱਗ-ਅਲੱਗ ਥਾਵਾਂ ਤੋਂ ਆਏ ਲੋਕਾਂ ਨੂੰ ਜਾਨ ਦੀ ਬਾਜ਼ੀ ਲਗਾ ਕੇ ਨਾ ਬਚਾਉਂਦੇ। 22 ਅਪ੍ਰੈਲ 2025 pehalgam ਅੱਤਵਾਦੀ ਹਮਲਾ, ਜਿਸ ਨੇ ਦੇਸ਼ ਅਤੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਪੁਲਵਾਮਾ ਹਮਲੇ ਤੋਂ ਬਾਅਦ ਦੂਸਰਾ ਸਭ ਤੋਂ ਵੱਡਾ ਆਤੰਕੀ ਹਮਲਾ। ਅੱਤਵਾਦੀਆਂ ਨੇ ਬੇਕਸੂਰ ਲੋਕ ਜਿਹੜੇ ਉੱਥੇ ਘੁੰਮਣ ਆਏ ਸੀ ਉਹਨਾਂ ਨੂੰ ਉਹਨਾਂ ਦਾ ਧਰਮ ਪੁੱਛਿਆ ਅਤੇ ਜਿਹੜੇ ਮੁਸਲਿਮ ਨਹੀਂ ਸੀਗੇ ਉਹਨਾਂ ਨੂੰ ਮਾਰ ਦਿੱਤਾ। ਅੱਤਵਾਦੀਆਂ ਵੱਲੋਂ ਹਿੰਦੂ ਮੁਸਲਮਾਨਾਂ ਵਿਚਕਾਰ ਧਾਰਮਿਕ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਕਿਤੇ ਨਾ ਕਿਤੇ ਦੇਸ਼ ਅਤੇ ਗੋਦੀ ਮੀਡੀਆ ਦੇ ਜਿਹੜੇ ਕੁਝ ਘਟੀਆ ਮਾਨਸਿਕਤਾ ਦੇ ਲੋਕ ਹੈ, ਉਹ ਅੱਤਵਾਦੀਆਂ ਦੇ ਇਸ ਮਕਸਦ ਨੂੰ ਕਾਮਯਾਬ ਕਰਨ ਦੇ ਵਿੱਚ ਲੱਗੇ ਹੋਏ ਨੇ। ਬੀਜੇਪੀ ਛੱਤੀਸਗੜ੍ਹ ਦਾ ਐਕਸ ਹੈਂਡਲ, godi media, ਦੇਸ਼ 'ਚ ਕਸ਼ਮੀਰੀ ਸਟੂਡੈਂਟਸ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਕੁਝ ਲੋਕ ਉਹਨਾਂ ਵਿੱਚੋਂ ਐਗਜ਼ਾਮਪਲਸ ਨੇ। godi media ਤੁਹਾਨੂੰ 26 ਮੌਤਾਂ ਬਾਰੇ ਤਾਂ ਦੱਸੇਗਾ, ਪਰ ਹਿੰਦੂ ਮੁਸਲਿਮ ਤਾਂ ਕਰੇਗਾ, ਪਰ ਤੁਹਾਨੂੰ ਇਹ ਨਹੀਂ ਦੱਸੇਗਾ ਕਿ ਉਹਨਾਂ ਬੇਕਸੂਰ ਜਾਨਾਂ ਵਿੱਚੋਂ ਇੱਕ ਮੁਸਲਮਾਨ ਨੇ ਵੀ ਲੋਕਾਂ ਨੂੰ ਬਚਾਉਣ ਦੀ ਖਾਤਰ ਆਪਣੀ ਜਾਨ ਦੇ ਦਿੱਤੀ। ਅੱਜ ਦੀ ਇਸ ਵੀਡੀਓ 'ਚ ਅਸੀਂ ਤੁਹਾਨੂੰ kashmir ਦੇ ਕੁਝ ਫਰਿਸ਼ਤਿਆਂ ਬਾਰੇ ਦੱਸਾਂਗੇ ਜਿਨ੍ਹਾਂ ਨੇ ਜਾਨ ਅਤੇ ਨਫ਼ਰਤ ਦੀ ਪਰਵਾਹ ਕੀਤੇ ਬਿਨਾਂ ਉਸ ਭਿਆਨਕ ਸਮੇਂ 'ਚ ਉੱਥੇ ਦੇ ਟੂਰਿਸਟ ਨੂੰ ਬਚਾਇਆ ਅਤੇ ਇੱਕ ਸੱਚੇ ਦੇਸ਼ ਭਗਤ ਹੋਣ ਦਾ ਫਰਜ਼ ਨਿਭਾਇਆ।
ਗੁਜਰਾਤ ਤੋਂ ਟੂਰਿਸਟ ਵਿਨੇ ਭਾਈ 20 ਲੋਕਾਂ ਦੇ ਗਰੁੱਪ ਦੇ ਨਾਲ ਉੱਥੇ ਪਹੁੰਚੇ। ਜਦੋਂ ਗੋਲੀਬਾਰੀ ਹੋਈ ਤਾਂ ਬਾਂਹ ਤੇ ਗੋਲੀ ਵੱਜਣ ਕਾਰਨ ਉਹ ਜ਼ਖਮੀ ਹੋ ਗਏ ਅਤੇ 10 ਮਿੰਟ ਤੱਕ ਉੱਥੇ ਲੇਟੇ ਰਹੇ। ਉਹਨਾਂ ਨੂੰ ਆਪਣੀ ਮੌਤ ਸਾਫ਼ ਦਿਖਾਈ ਦੇ ਰਹੀ ਸੀ, ਪਰ ਉੱਥੇ ਦੇ ਲੋਕਲ ਦੁਕਾਨਦਾਰ ਅਤੇ ਖੱਚਰ ਵਾਲੇ ਮੌਕੇ ਤੇ ਪਹੁੰਚੇ ਤੇ ਉਹਨਾਂ ਸਾਰਿਆਂ ਨੂੰ ਹਸਪੀਟਲ ਪਹੁੰਚਾਇਆ। ਵਿਨੈ ਭਾਈ ਨੇ ਕਿਹਾ ਕਿ ਅਗਰ ਲੋਕਲ ਲੋਕ ਨਾ ਪਹੁੰਚਦੇ ਤਾਂ ਸ਼ਾਇਦ ਉਹ ਨਾ ਬਚਦੇ। ਉਹ ਸਭ ਮੇਰੇ ਲਈ ਇੱਕ ਤਰ੍ਹਾਂ ਫਰਿਸ਼ਤੇ ਬਣ ਕੇ ਆਏ ਅਤੇ ਮੈਨੂੰ ਬਚਾ ਲਿਆ। ਵਿਨੈ ਭਾਈ ਦੀ ਤਰ੍ਹਾਂ ਹੀ ਅਗਲੀ ਘਟਨਾ ਸ਼ੇਅਰ ਕੀਤੀ ਹੈ ਮਹਾਰਾਸ਼ਟਰ ਦੇ ਇੱਕ ਪਰਿਵਾਰ ਨੇ। ਇੱਕ ਵੀਡੀਓ ਜਾਰੀ ਕਰਕੇ ਦੱਸਿਆ ਕਿ ਅੱਤਵਾਦੀ ਹਮਲੇ ਤੋਂ ਬਾਅਦ ਕਸ਼ਮੀਰੀ ਟੈਕਸੀ ਡਰਾਈਵਰ ਆਦਿਲ ਨੇ ਉਹਨਾਂ ਨੂੰ ਹਮਲੇ ਤੋਂ ਬਾਅਦ ਪਨਾਹ ਦਿੱਤੀ ਅਤੇ ਜਿਸ ਕਾਰਨ ਉਸਦੇ ਪਰਿਵਾਰ ਦੀ ਜਿਹੜੀ ਹੈ ਜਾਨ ਬਚ ਪਾਈ। ਆਦਿਲ ਨੇ ਖਾਣਾ ਵੀ ਦਿੱਤਾ ਅਤੇ ਇਸ ਵੀਡੀਓ ਦੇ ਵਿੱਚ ਆਦਿਲ ਕਹਿੰਦਾ ਕਿ pehalgam ਹਮਲਾ ਮਨੁੱਖਤਾ ਦਾ ਕਤਲ ਹੈ। ਇਸ ਹਮਲੇ ਤੋਂ ਬਾਅਦ ਪੂਰਾ kashmir ਬਦਨਾਮ ਹੋ ਗਿਆ, ਸਾਡਾ ਕਾਰੋਬਾਰ ਖਤਮ ਹੋ ਜਾਵੇਗਾ ਅਤੇ ਸਾਡੀ ਇਕੋਨੋਮੀ ਨੂੰ ਨੁਕਸਾਨ ਹੋਵੇਗਾ। ਸਾਰੀ ਮਨੁੱਖਤਾ ਸ਼ਰਮ ਦੇ ਨਾਲ ਡੁੱਬ ਗਈ ਹੈ। ਗਲਤੀ ਅੱਤਵਾਦੀਆਂ ਨੇ ਕੀਤੀ ਹੈ ਤੇ ਪੂਰਾ kashmir ਇਸ ਦੀ ਸਜ਼ਾ ਭੁਗਤੇਗਾ। ਧਿਆਨ ਨਾਲ ਫੇਰ ਸੁਣਨਾ ਦੋਸਤੋ, ਇੱਕ ਮੁਸਲਿਮ ਨੇ ਉਹਨਾਂ ਦੀ ਜਾਨ ਬਚਾਈ ਔਰ ਦੇਸ਼ ਅਤੇ ਸਮਾਜ ਦੀ ਚਿੰਤਾ ਉਸ ਦੀ ਗੱਲ ਤੋਂ ਸਾਫ਼ ਪਤਾ ਲੱਗ ਰਹੀ ਹੈ। ਇਹੀ ਗੱਲਾਂ ਤੁਹਾਨੂੰ ਜਿਹੜੀ ਉਹ godi media ਕਦੀ ਨਹੀਂ ਦੱਸਣ ਵਾਲਾ। ਤੋਂ ਬਾਅਦ ਛੱਤੀਸਗੜ੍ਹ ਦੇ ਚਿਰਮਿਰੀ ਤੋਂ ਆਏ ਪਰਿਵਾਰ ਨੇ ਵੀ ਆਪਣੇ ਨਾਲ ਜਿਹੜੀ ਉਸ ਦਿਨ ਬੀਤੀ ਹੋਈ ਘਟਨਾ ਸੀ ਉਸ ਨੂੰ ਸ਼ੇਅਰ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ 4 ਪਰਿਵਾਰਾਂ ਦੇ 11 ਲੋਕ ਵੀ ਉੱਥੇ ਫਸ ਗਏ ਸੀ। ਇਹਨਾਂ ਵਿੱਚ 3 ਬੱਚੇ ਵੀ ਸਨ ਤੇ 21 ਅਪ੍ਰੈਲ ਨੂੰ pehalgam ਪਹੁੰਚੇ, ਜਿੱਥੇ ਇਹਨਾਂ ਦੇ ਇੱਕ ਸਾਥੀ ਸ਼ਿਵਾਂਸ਼ ਜੈਨ ਨੇ ਦੱਸਿਆ ਕਿ ਜ਼ਮੀਨ ਖਿਸਕਣ ਦੇ ਕਾਰਨ ਸੜਕ ਤੇ ਜਾਮ ਲੱਗ ਗਿਆ, ਫਿਰ ਅਚਾਨਕ ਗੋਲੀਬਾਰੀ ਸ਼ੁਰੂ ਹੋ ਗਈ ਅਤੇ ਇਹ ਲੋਕ ਇੱਧਰ ਉੱਧਰ ਭੱਜਣ ਲੱਗ ਪਏ। ਇਸ ਦੌਰਾਨ ਲੋਕਲ ਕਸ਼ਮੀਰੀ ਕਾਰੋਬਾਰ ਨਜ਼ਾਕਤ ਅਲੀ ਦੀ ਮਦਦ ਦੇ ਨਾਲ ਸਾਰੇ ਮੌਕੇ ਤੋਂ ਸੁਰੱਖਿਅਤ ਬਾਹਰ ਆ ਗਏ। ਨਜ਼ਾਕਤ ਅਲੀ ਸਰਦੀਆਂ ਦੇ ਵਿੱਚ ਚਿਰਮਰੀ ਵਿੱਚ ਗਰਮ ਕੱਪੜੇ ਵੇਚਦਾ ਹੈ ਅਤੇ pehalgam ਪਹੁੰਚ ਕੇ ਮੈਂ ਉਸ ਨਾਲ ਸੰਪਰਕ ਕੀਤਾ ਤੇ ਸਾਰੇ ਅਸੀਂ ਉਸ ਨਾਲ ਘੁੰਮਣ ਲਈ ਬਾਹਰ ਗਏ ਹੋਏ ਸੀ। ਉਸਨੇ ਸਾਨੂੰ ਬਚਾਇਆ ਤੇ ਇੱਥੇ ਵੀ ਨਜ਼ਾਕਤ ਅਲੀ ਨੇ ਪਰਿਵਾਰ ਨੂੰ ਬਚਾਇਆ। ਤੇ ਇਹ ਉਹ ਵਪਾਰੀ ਨੇ ਜਿਹੜੇ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਗਰਮ ਕੱਪੜੇ ਵੇਚਣ ਆਉਂਦੇ ਨੇ, ਪਰ ਇਹਨਾਂ ਨੂੰ ਵੀ ਕੁਝ ਘਟੀਆ ਲੋਕ ਜਿਹੜੇ ਆ ਨਫ਼ਰਤ ਭਰੀ ਨਿਗਾਹ ਨਾਲ ਦੇਖਦੇ ਨੇ। ਲੋਕਲ ਕਸ਼ਮੀਰੀਆਂ ਤੋਂ ਬਾਅਦ ਉੱਥੇ ਦੇ ਧਾਰਮਿਕ ਸਥਾਨਾਂ ਨੇ ਵੀ ਮਦਦ ਦਾ ਹੱਥ ਅੱਗੇ ਕੀਤਾ ਅਤੇ ਮਾਨਵਤਾ ਦੀ ਸੇਵਾ ਵੱਧ ਚੜ੍ਹ ਕੇ ਕਰਨ ਦਾ ਕੰਮ ਕੀਤਾ। ਮਸਜਿਦਾਂ ਅਤੇ ਗੁਰਦੁਆਰਿਆਂ ਨੇ ਸੈਲਾਨੀਆਂ ਦੇ ਲਈ ਆਪਣੇ ਦਰਵਾਜ਼ੇ ਖੋਲ੍ਹ ਦਿੱਤੇ। ਸੜਕਾਂ ਉੱਤੇ ਲੋਕਾਂ ਨੂੰ ਖਾਣਾ ਅਤੇ ਪਾਣੀ ਮੁਹੱਈਆ ਕਰਵਾਉਣ ਦੇ ਨਾਲ ਨਾਲ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਪਨਾਹ ਵੀ ਦਿੱਤੀ। ਗੁਰਦੁਆਰਾ ਕਮੇਟੀ ਨੇ sri nagar ਦੇ ਵਿੱਚ ਲੰਗਰ ਸੇਵਾ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਅਪੀਲ ਵੀ ਕੀਤੀ ਹੈ ਕਿ ਜੇਕਰ ਤੁਸੀਂ kashmir ਦੇ ਕਿਸੇ ਵੀ ਹਿੱਸੇ ਵਿੱਚ ਫਸੇ ਹੋਏ ਹੋ ਤਾਂ ਨੇੜਲੇ ਗੁਰਦੁਆਰੇ ਦੇ ਨਾਲ ਸੰਪਰਕ ਕਰੋ। ਉਹਨਾਂ ਨੇ ਦੱਸਿਆ ਕਿ ਸਾਡੇ ਕੋਲ pehalgam, Anantnag, sri nagar, Gulmarg, baramulla ਦੇ ਲਗਭਗ ਸਾਰੇ ਹਲਕਿਆਂ ਦੇ ਵਿੱਚ, ਸਾਰੇ ਏਰੀਆਜ਼ ਦੇ ਵਿੱਚ ਕਮਰੇ ਅਤੇ ਲੰਗਰ ਦੀਆਂ ਸਹੂਲਤਾਂ ਵਾਲੇ ਗੁਰਦੁਆਰੇ ਨੇ। ਇਹ ਤਾਂ ਬਸ ਕੁਝ ਐਗਜ਼ਾਮਪਲ ਸੀ।
ਕਿ ਕਿਵੇਂ ਜਿਹੜੇ ਕੁਝ ਲੋਕ kashmir ਅਤੇ ਦੇਸ਼ ਦੇ ਮੁਸਲਮਾਨਾਂ ਨੂੰ ਨਫ਼ਰਤ ਭਰੀ ਨਿਗਾਹ ਨਾਲ ਦੇਖ ਰਹੇ ਨੇ, ਪਰ ਜਿਹੜੇ ਕਸ਼ਮੀਰੀ ਨੇ ਉਹ ਉੱਥੇ ਪੀੜਤਾਂ ਦੇ ਲਈ ਹਰ ਤਰ੍ਹਾਂ ਦੀ ਮਦਦ ਕਰ ਰਹੇ ਨੇ। ਇੱਕ ਸਾਈਡ ਜਿੱਥੇ ਏਅਰਲਾਈਨਸ ਵੱਧ ਰੇਟ ਤੇ ਟਿਕਟਾਂ ਵੇਚ ਰਹੀ ਹੈ, ਉੱਥੇ ਹੀ ਕਸ਼ਮੀਰੀ ਟੈਕਸੀ ਅਤੇ ਆਟੋ ਡਰਾਈਵਰ ਜਿਹੜੇ ਆ ਟੂਰਿਸਟ ਨੂੰ ਫ੍ਰੀ ਏਅਰਪੋਰਟ, ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਤੱਕ ਛੱਡ ਕੇ ਆਉਣ ਦੀ ਫ੍ਰੀ ਸਰਵਿਸਾਂ ਦੇ ਰਹੇ ਨੇ। ਮੇਰੀ ਉਹਨਾਂ ਸਾਰੇ godi media ਅਤੇ ਕੱਟੜ ਮਾਨਸਿਕਤਾ ਵਾਲਿਆਂ ਨੂੰ ਰਿਕੁਐਸਟ ਹੈ ਕਿ ਇਸ ਸਮੇਂ ਜਿਹੜਾ ਦੇਸ਼ ਦੀ ਗੱਲ ਕਰੋ, ਨਫ਼ਰਤ ਦੇ ਨਾਲ ਕਦੀ ਕਿਸੇ ਦਾ ਦਿਲ ਖੁਸ਼ ਨਹੀਂ ਹੁੰਦਾ। ਗੋਲੀ ਚਲਾਉਣ ਵਾਲੇ ਦਾ ਕੋਈ ਧਰਮ ਨਹੀਂ ਹੁੰਦਾ ਤੇ ਜਾਨ ਬਚਾਉਣ ਵਾਲਾ ਕਦੀ ਬੁਰਾ ਨਹੀਂ ਹੁੰਦਾ। ਜੇਕਰ ਉਹਨਾਂ ਨੂੰ ਧਰਮ ਦੀ ਪਰਵਾਹ ਹੁੰਦੀ ਤਾਂ ਜਾਨ ਬਚਾਉਣ ਵਾਲੇ ਮੁਸਲਿਮ ਨੂੰ ਕਦੀ ਨਾ ਮਾਰਦੇ, ਤੇ ਅਗਰ ਹਰ ਕਸ਼ਮੀਰੀ ਕੱਟੜ ਅਤੇ ਅੱਤਵਾਦੀ ਹੁੰਦਾ ਤਾਂ ਉਹ ਅਲੱਗ-ਅਲੱਗ ਥਾਵਾਂ ਤੋਂ ਆਏ ਲੋਕਾਂ ਨੂੰ ਜਾਨ ਦੀ ਬਾਜ਼ੀ ਲਗਾ ਕੇ ਨਾ ਬਚਾਉਂਦੇ। ਧੰਨਵਾਦ।